ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਪੰਜ ਗਰਾਈ ਕਲਾਂ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ ਜੀ। ਨੇੜੇ ਛੋਟੀ ਪੰਜ ਗਰਾਈ ਵੀ ਰਹਿ ਜਾਂਦੀ ਹੈ ਜੀ। ਜਿਹੜਾ ਇਹ ਪਿੰਡ ਆ ਮੋਗੇ ਤੇ ਫਰੀਦਕੋਟ ਦੀ ਹੱਦ ਤੇ ਰਹਿ ਜਾਂਦਾ ਜੀ। ਅੱਜ ਦੀ ਵੀਡੀਓ ਜਿਹੜੇ ਘਰੋਂ ਆਪਾਂ ਕਵਰ ਕਰ ਰਹੇ ਹਾਂ ਜੀ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਆ ਜੀ। ਇੱਕ ਸੋਹਣੀ ਜਰਸੀ ਚੰਗੇ ਦੁੱਧ ਵਾਲੀ ਬਾਈ ਦੱਸਦਾ, ਬਾਈ ਉਹਨਾਂ ਨੇ ਵਿਕਾਊ ਕੀਤੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਹਿਲੋਂ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਠੀਕ ਹੈ ਜੀ।
ਨਾਮ ਮੇਰਾ ਹੈਗਾ ਜੀ, ਪਿੰਡ 'ਚ ਪੱਪੂ ਹੀ ਕਹਿੰਦੇ ਵੈਸੇ, ਨਾਂ ਹੋਰ ਆ ਪੱਕਾ ਪਰ ਉਹ ਘੱਟ ਪਤਾ ਹੈ।
ਠੀਕ ਠੀਕ ਹੈ ਜਾਣੀ।
ਪੱਪੂ ਮੇਰਾ ਤੇ ਮੇਰੇ ਫਾਦਰ ਦਾ ਨਾਮ ਹੈਗਾ ਜੀ ਛਿੰਦਾ ਸਿੰਘ ਮਾਸਟਰ।
ਠੀਕ ਹੈ ਜੀ।
ਹਾਂਜੀ, ਕੇਵਲ ਪੱਤੀ ਪੈਂਦੀ ਸਾਨੂੰ।
ਠੀਕ ਹੈ ਜੀ।
ਨੇੜੇ ਘਰ ਆ, ਛੋਟੀ ਪੰਜ ਗਰਾਈ ਰਾਹ ਦੇ ਬਿਲਕੁਲ ਨੇੜੇ, ਟੈਂਕੀਆਂ ਦੇ ਕੋਲੇ।
ਠੀਕ ਹੈ ਜੀ। ਹਾਂ, ਜਿਹੜੀਆਂ ਜੌੜੀਆਂ ਟੈਂਕੀਆਂ ਜੀ ਇਸ ਪਿੰਡ 'ਚ, ਉਸ ਜੌੜੀਆਂ ਟੈਂਕੀਆਂ ਦੇ ਨੇੜੇ ਘਰ ਰਹਿ ਜਾਂਦਾ ਜੀ।
ਹਾਂਜੀ, ਨੇੜੇ ਘਰ ਆ ਜਾਂਦਾ।
ਠੀਕ ਆ, ਘਰ ਦੇ ਹੀ ਆ ਪਸ਼ੂ ਬਾਈ?
ਘਰ ਦੇ ਹੀ ਰੱਖੇ ਜੀ ਬਸ।
ਸੂਆ ਕਿੰਨਵਾਂ ਜੀ?
ਸੂਆ ਹੈਗੀ ਤਾਂ ਤੀਜੇ ਆ ਜੀ।
ਠੀਕ ਹੈ ਜੀ, ਤੀਜੇ ਸੂਏ ਸੂੰਦੀ ਹੈ ਜੀ।
ਹਾਂਜੀ।
ਸਮਾਂ ਕਿੰਨਾ ਲਊਗੀ ਜੀ ਇਹ?
ਸਮਾਂ ਹਜੇ 10 ਦਿਨ ਤਕਰੀਬਨ ਬਾਕੀ ਹੈ ਡੇਟ ਮੁਤਾਬਕ।
ਡੇਟ ਮੁਤਾਬਕ ਲੈ ਜੂ। ਠੀਕ ਆ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਪਿਛਲੇ ਸੂਏ 21 21.5 ਬਸ ਇੰਨਾ ਕੁ, 22 ਨਹੀਂ ਜਾਣੀ 21 22 ਤੋਂ ਘੱਟ ਹੀ ਰਿਹਾ, ਪਲੱਸ ਹੀ ਰਿਹਾ।
ਜਾਨੀ 20 ਪਲੱਸ ਪਲੱਸ ਹੀ ਸੀਗਾ ਜੀ।
ਹਾਂਜੀ, ਐਵੇਂ ਝੂਠ ਬੋਲਣ ਨੂੰ ਕਹੀਏ 25 ਦਿੰਦੀ ਹੈ, 30 ਦਿੰਦੀ ਹੈ, ਉਹਦਾ ਕੋਈ ਫਾਇਦਾ ਕੋਈ ਨਹੀਂਗਾ।
ਠੀਕ ਆ ਵੀਰੇ, ਉਹਦਾ ਫਾਇਦਾ ਨਹੀਂ ਜੀ ਕੋਈ।
ਤਾਂ ਇੰਨਾ ਜਿੰਨਾ ਕੁ ਚੋਇਆ ਓਨਾ ਹੀ ਦੱਸਣਾ ਆਪਾਂ ਤਾਂ।
ਠੀਕ ਆ। ਠੀਕ ਆ।
ਹਾਂਜੀ, ਸੈਗ ਦਾ ਲੱਗਿਆ ਜੀ, ਜਰਸੀ ਦਾ।
ਸੀਮਨ ਕਿਹੜਾ ਲੱਗਿਆ ਵੀਰੇ ਇਹਦੇ? ਉਹਦੇ ਸਟਰਾ ਵਗੈਰਾ ਹੈਗੇ ਆ ਜੀ?
ਹੈਗੇ, ਉਹ ਪਏ ਆ ਸਾਡੇ ਕੋਲ।
ਹੈਗੇ ਆ। ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਉਹ ਪੂਰਾ ਪਤਾ ਹੈ, ਫੁੱਲ ਗਾਰੰਟੀ ਹੈ, ਨਾ ਕੋਈ ਧਾਰ ਵੱਧ ਘੱਟ ਆ, ਮੂਹਰਲੇ ਨਾਲ ਮੂਹਰਲਾ, ਪਿਛਲੇ ਨਾਲ ਪਿਛਲਾ, ਭਾਰ ਗਾਰੰਟੀ ਹੈ ਆਪਦੀ ਆਵੇ।
ਠੀਕ ਆ, ਗਾਰੰਟੀ ਹੋਊਗੀ ਜੀ। ਐਤਕੀ ਯਾਰ ਜਾਊ ਵੀਰੇ 23-24 ਦੇ ਆਸ-ਪਾਸ?
ਅੱਗੇ ਜਾਓਗੇ। ਅੱਗੇ ਜਦੋਂ ਅਸੀਂ ਪਿਛਲੇ ਸਾਲ ਲੈਂਦੀ ਸੀਗੀ ਉਦੋਂ ਲੱਸੀ ਬਹੁਤ ਸੀਗੀ ਇਹ।
ਠੀਕ ਆ, ਸੰਭੀ ਵੀ ਹੈ ਜੀ ਹੁਣ ਪੂਰੀ,
ਹੁਣ ਤਾਂ ਪੂਰੀ ਗਾਂ ਸਮੀ ਸਮੀ ਐ ਕਿ ਤਾਂ ਮੇਰੇ ਖਿਆਲ ਨਾਲ 2-3 ਕਿਲੋ ਦੁੱਧ ਵਧੂਗੀ ਜ਼ਰੂਰ ਇਹ।
ਵਧੂਗੀ। ਬਾਕੀ ਸੇਵਾ ਸੰਭਾਲ ਦਾ ਜੀ।
ਬਾਕੀ ਤਾਂ ਅਗਲੇ ਦੀ ਮਰਜ਼ੀ ਆ, ਕੋਈ ਪਾਊਗਾ ਤਾਂ ਦੇਊਗੀ, ਨਹੀਂ ਤਾਂ ਫਿਰ ਕਾਹਦਾ ਦੇਣਾ।
ਹਾਂਜੀ, ਨਹੀਂ ਤਾਂ ਕਾਹਦਾ ਦੇਣਾ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ। ਜਿਹੜੇ ਡੇਟ ਮੁਤਾਬਕ ਦਿਨ ਪਏ ਆ, ਹਫ਼ਤੇ ਤੋਂ ਹਜੇ 10 ਦਿਨ ਪਏ ਆ ਜੀ। ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਭਈ 10 ਦਿਨ ਪਸ਼ੂ ਨੂੰ ਤਿਆਰ ਹੋਣ ਵਾਸਤੇ ਬਹੁਤ ਹੁੰਦੇ ਆ, ਜਦੋਂ ਲਾਸਟ ਵਾਲੇ 10 ਦਿਨ ਹੋਣਗੇ।
ਆ ਜਾ।
ਵਜਨ ਵਜੂਦ ਪੂਰਾ ਚੰਗਾ। ਇਹ ਸੈਗ ਦੇ ਸੀਮਨ ਤੋਂ ਗੱਭਣ ਆ ਜੀ, ਜਿਹਦਾ ਤੁਸੀਂ ਰਿਕਾਰਡ ਪ੍ਰੋਪਰ ਬਾਈ ਕੋਲੋਂ ਲੈ ਸਕਦੇ ਆ। ਬਾਈ ਕੋਲੋਂ ਪ੍ਰੋਪਰ ਸਟਰੋ ਵਗੈਰਾ ਇਹਦੇ ਪਏ ਆ ਜੀ। ਸੋਹਣੀ ਜਰਸੀ ਆ, ਵਜਨ ਵਜੂਦ ਬੜਾ ਚੰਗਾ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਕੋਈ ਐ ਨਹੀਂ ਵੀਰੇ ਲਿੱਸੀ ਲਾਮੀ ਤੇ ਕੋਈ ਛੋਟੀ ਮੰਨ ਕੇ ਨਾ ਆਇਓ।
ਚੰਗੇ ਕੱਦ ਕਾਠ ਦੀ, ਚੰਗੇ ਵਜਨ ਦੀ ਤੇ ਉਸ ਤੋਂ ਵੀ ਚੰਗੀ ਬਰੀਡ ਦੀ ਵਹਿੜ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲੈ ਚੱਲੀ ਵੀਰੇ ਉਧਰ ਨੂੰ ਜੀ।
ਕੱਦ ਪੂਰਾ, ਜਰਸੀਆਂ ਨਾਲੋਂ ਕਿਤੇ ਵੱਡੀ ਆ ਇਹ।
ਸਹੀ ਗੱਲ ਆ ਜੀ। ਬੇਲ ਵੀ ਬਹੁਤ ਆ ਤੇ ਹਾਈਟ ਵੀ ਬਹੁਤ ਆ ਤੇ ਵਜਨ ਵੀ ਪੂਰਾ ਚੰਗਾ ਤੇ ਉਨੀ ਚੰਗੀ ਵੀਰੇ ਤਿਆਰੀ ਕਰਦੀ ਹੁੰਦੀ ਆ। ਹਵਾਨਾ ਮੈਂ ਤੁਹਾਨੂੰ ਨਾ ਇਹਦਾ ਨੇੜੇ ਤੋਂ ਚੈੱਕ ਕਰਾਉਂਗਾ, ਕਿਉਂਕਿ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਸੋਹਣਾ ਥਣਾ ਦਾ ਸਾਈਜ਼ ਆ, ਮੋਟਾ ਥਣ ਆ, ਅੱਗੇ ਤੋਂ ਵੀ ਚੈੱਕ ਕਰ ਲਓ।
ਜਿੰਨਾ
ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੈੱਕ ਕਰ ਸਕਦੇ ਹੋ। ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ,
ਇਹ ਪੂਰੀ ਸੀਲ ਹੈ, ਕੁਛ ਨਹੀਂ ਕਹਿੰਦੀ ਇਹ ਜਮ, ਜਿਵੇਂ ਮਰਜ਼ੀ ਕੋ ਕਰੀ ਜਾਵੇ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਹੈ, ਚਵਾਈ ਦੀ ਪੋਲੀ ਸੀ ਬਾਈ,
ਚਵਾਈ ਦੀ ਪੋਲੀ, ਜਿਹੋ ਜਿਹਾ ਥਣ ਮੋਟਾ ਇੰਨੀ ਮੋਟੀ ਧਾਰ।
ਇੰਨੀ ਮੋਟੀ ਧਾਰ ਆ। ਠੀਕ ਆ, ਫੂਟ ਛਾਂ ਕੇ ਭੂਰਾ ਵੀ ਨਹੀਂ ਥਣ, ਇਧਰਲੇ ਪਾਸੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਯਾਨੀ ਸੋਹਣੀ ਜਰਸੀ ਆ, ਢਾਂਚਾ ਬਹੁਤ ਸੋਹਣਾ, ਬੋਡੀ ਸਟਰਕਚਰ ਸੋਹਣਾ ਤੇ ਚੰਗੇ ਸੀਮਨ ਤੋਂ ਹੀ ਗੱਭਣ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ? ਯੈਸ ਤੇ ਨੋ ਜੀ।
ਜੈਸ ਨੂੰ ਮੁੱਲ ਤਾਂ ਕਰਦੇ 85 ਆਪਾਂ, 80 ਦੀ ਦੇਵਾਂਗੇ।
ਹਾਂਜੀ, ਹੋ ਜੂ ਮਾੜਾ ਮੋਟਾ ਜੀ।
ਮਾੜਾ ਤੋਂ ਮੋਟਾ ਤਾਂ ਚੱਲ ਬਾਏ ਕੇ ਬੰਦੇ ਦਾ ਮਾਨਤਨ ਕਰਨਾ, ਬਾਹਲਾ ਨਹੀਂ ਵੀ ਐਵੇਂ ਕੋਈ 60 65 ਕਹੀ ਜਾਵੇ, 55 ਕਹੀ ਜਾਵੇ, ਉਹਦਾ ਐਵੇਂ ਫਾਇਦਾ ਹੀ ਨਹੀਂ ਫੇਰ।
ਹਾਂ, ਜਾਣੀ ਬਾਹਲਾ ਨਹੀਂ ਇਹਦੇ ਚ ਓਲਾ ਉਹ ਨਾ ਫੋਨ ਲਾਵੇ ਜੀ। ਠੀਕ ਆ, ਉਹ ਤੰਗ ਪਰੇਸ਼ਾਨ ਬਾਈ ਨੂੰ ਨਾ ਕਰੇ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਆਪਾਂ ਕੋਈ ਚੰਗੀ ਚੀਜ਼ ਲੈਣ ਜਾਂਦੇ ਆ, ਕੋਈ ਮੰਨ ਲਓ ਪਸ਼ੂਆਂ ਦੀ ਗੱਲ ਕਰਕੇ ਤਾਂ ਚੰਗੀ ਜਾਤ ਦੀ ਵਹਿੜ ਲੈਣ ਜਾਂਦੇ ਆ, ਤਾਂ ਵੀਰੇ ਕੀਮਤ ਹਮੇਸ਼ਾ ਉਹਦੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ। ਜਿਹਨੇ ਹੁਣ ਹੁਣ ਜਿਹਨੇ ਬੱਚੇ ਬੱਚੇ ਲੈਣੇ ਆ, ਇਹ ਵਧੀਆ ਦੇਊਗੀ।
ਹਾਂ, ਬਰੀਡ ਤੇ ਕੰਮ ਕਰਨਾ। ਠੀਕ ਆ,
ਇਹ ਵੱਛੀਆਂ ਹੀ ਦਿੰਦੀ ਹੈ, ਸਾਡੇ ਕੋਲ ਵੀ ਵੱਛੀ ਦਿੱਤੀ ਤੇ ਪਹਿਲਾਂ ਵੀ ਵੱਛੀ ਦਿੱਤੀ ਹੈ।
ਅੱਛਾ ਵੱਛੀ ਦਿੱਤੀ ਹੈ, ਚਲੋ ਅੱਗੇ ਅਗਲੇ ਦੇ ਕਰਮ ਜੀ ਅਗਲੇ ਦੇ।
ਗਾਂ ਦਾ ਪਤਾ ਨਹੀਂ ਮਹਾਰਾਜ ਦਾ ਕੀ ਹੈ, ਗਾਂ ਦਾ ਮਹਾਰਾਜ ਦਾ ਪਤਾ ਨਹੀਂ ਕੀ ਦੇਵੇ।
ਠੀਕ ਆ,
ਤੇ ਉਹ ਜਾਣੀ ਜਿੱਥੋਂ ਲਿਆਂਦੀ ਉਹਨਾਂ ਦੇ ਘਰੇ ਵੱਛੀ ਸੀਗੀ ਇਹਦੀ, ਉਹ ਵੀ ਵੱਛੀ।
ਠੀਕ ਹੈ ਵੀਰੇ, ਠੀਕ ਹੈ ਜੀ। ਮੁੱਲ ਇਹਦਾ 85 ਆ ਜੀ, 80,000 ਦੀ ਵਹਿੜ ਦੇਣੀ ਆ, ਮਾੜਾ ਮੋਟਾ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ।
ਸੀਲ ਠੰਡੀ ਫੁੱਲ ਆ ਇਹ, ਜਿਵੇਂ ਮਰਜ਼ੀ ਕੋ ਬੈਠਾ ਰਵੇ, ਜੋ ਮਰਜ਼ੀ ਕਰੀ ਜਾਵੇ।
ਠੀਕ ਹੈ ਜੀ, ਚੱਲਦਾ ਰਹੂਗਾ ਜੀ।
ਹਾਂਜੀ।
ਧੰਨਵਾਦ।